ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਅੱਜ ਤੁਹਾਨੂੰ ਦੱਸਾਂਗੇ ਕਿ ਦੇਸੀ ਮੁਰਗੀ ਪਾਲਣ ਨੂੰ ਖੁੱਲੇ 'ਚ ਪਾਲਣ ਦੇ ਕੀ ਫਾਇਦੇ ਹਨ ਤੇ ਮੁਰਗਾ ਖੁੱਲੇ 'ਚ ਪਾਲਣ ਕਿਵੇਂ ਤੰਦਰੁਸਤ ਰਹਿੰਦਾ ਹੈ, ਤਾਂ ਮੁਰਗੇ ਨੂੰ ਬਿਮਾਰੀ ਵੀ ਨਹੀਂ ਆਉਂਦੀ। ਤਾਂ ਵੀਡੀਓ 'ਚ ਸਾਰਾ ਕੁਝ ਦੱਸਾਂਗੇ, ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਨਵੀਆਂ ਤੋਂ ਨਵੀਆਂ ਵੀਡੀਓ ਮੁਰਗੀ ਪਾਲਣ ਬਾਰੇ ਤੁਹਾਨੂੰ ਮਿਲਦੀਆਂ ਰਹਿਣ। ਤਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤਾਂ ਜੋ ਤੁਹਾਨੂੰ ਸਮਝ ਆ ਸਕੇ। ਤਾਂ ਦੇਸੀ ਮੁਰਗੇ ਨੂੰ ਖੁੱਲੇ 'ਚ ਪਾਲਣ ਦੇ ਫਾਇਦੇ ਹਨ। ਇੱਕ ਤਾਂ ਦੇਸੀ ਮੁਰਗੀ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ, ਤਾਂ ਮੁਰਗੀ ਤੰਦਰੁਸਤ ਰਹਿੰਦੀ ਹੈ, ਬਾਹਰ ਕੀੜੇ ਮਕੌੜੇ ਖਾਂਦੀ ਹੈ। ਤਾਂ ਦੂਜਾ, ਇਸ ਨੂੰ ਜਿਹੜਾ ਦਾਣਾ ਕਣੀ ਪਾਉਣਾ ਹੈ, ਤਾਂ ਦਾਣੇ ਕਣੀ ਦੀ ਬਚਤ ਹੁੰਦੀ ਹੈ। ਤਾਂ ਬਾਹਰ ਹੀ ਕੀੜੇ ਮਕੌੜੇ ਖਾ ਕੇ ਆਪਣਾ ਪੇਟ ਭਰ ਲੈਂਦੀ ਹੈ। ਤਾਂ ਉਨੀ ਪੂਰੀ ਫੀਡ ਵੀ ਨਹੀਂ ਖਾਂਦੀ, ਕਿਉਂਕਿ ਆਪਣਾ ਫੀਡ ਦਾ, ਦਾਣਾ ਕਣੀ ਦਾ ਖਰਚਾ ਘੱਟ ਜਾਂਦਾ ਹੈ। ਤਾਂ ਇਹਨਾਂ ਨੂੰ ਖੁੱਲੇ 'ਚ ਚਰਨ ਨਾਲ ਕਾਫੀ ਮੁਰਗੀ ਲੈਣ ਵਾਲੇ ਪਸੰਦ ਕਰਦੇ ਹਨ। ਤਾਂ ਇਹਨਾਂ ਦਾ ਮੀਟ ਚਿਕਨ ਵੀ ਬਹੁਤ ਸਵਾਦੀ ਬਣਦਾ ਹੈ। ਤਾਂ ਜਿਹੜੇ ਫਾਰਮਾਂ 'ਚ ਮੁਰਗੀ ਪਾਲਦੇ ਹਨ, ਬਾਹਰ ਨਹੀਂ ਛੱਡਦੇ, ਤਾਂ ਉਹਨਾਂ ਦਾ ਮੀਟ ਸਵਾਦੀ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਮੀਟ ਚਿਕਨ ਜਿਹੜੇ ਵੀ ਲੋਕ ਬਣਾਉਂਦੇ ਹਨ ਤਾਂ ਨਮਕੀਨ ਨਹੀਂ ਬਣਦਾ, ਤਾਂ ਫੋਕਾ ਜਿਹਾ ਬਣਦਾ ਹੈ। ਇਸ ਕਰਕੇ ਖੁੱਲੇ 'ਚ ਚਰਨ ਨਾਲ ਮੁਰਗੀ ਦਾ ਮੀਟ ਬਹੁਤ ਹੀ ਸਵਾਦਹੀਨ ਹੁੰਦਾ ਹੈ। ਤਾਂ ਮੁਰਗੇ ਨੂੰ ਕੋਈ ਵੀ ਬਿਮਾਰੀ ਅਟੈਕ ਨਹੀਂ ਕਰਦੀ, ਤਾਂ ਮੁਰਗਾ ਤੰਦਰੁਸਤ ਰਹਿੰਦਾ ਹੈ। ਤਾਂ ਜਿਹੜੇ ਸੱਜਣਾ ਵੀਰਾਂ ਨੇ ਦੋ, ਚਾਰ ਚਾਰ, ਪੰਜ ਪੰਜ ਮੁਰਗੀਆਂ ਰੱਖਣੀਆਂ ਹਨ, ਤਾਂ ਉਹ ਦੇਖਦੇ ਹਨ ਕਿ ਮੁਰਗੀਆਂ ਦੇਸੀ ਹਨ ਜਾਂ ਵਲੈਤੀ ਹਨ। ਇਹ ਗੱਲ ਦਾ ਜ਼ਰੂਰ ਮੁਰਗੀ ਲੈਣ ਵਾਲੇ ਧਿਆਨ ਰੱਖਦੇ ਹਨ। ਜੇ ਮੁਰਗੀਆਂ ਖੁੱਲ੍ਹੇ 'ਚ ਚਰਨਗੀਆਂ ਤਾਂ ਮੁਰਗੀ ਲੈਣ ਵਾਲੇ ਦੇਖਣਗੇ ਕਿ ਵਾਕਿਆ ਹੀ ਪਿਓਰ ਦੇਸੀ ਹਨ, ਤਾਂ ਹੀ ਮੁਰਗੀਆਂ ਲੈਣ ਵਾਲੇ ਰੇਟ ਪੂਰਾ ਭਰ ਜਾਣਗੇ ਅਤੇ ਮੁਨਾਫੇ ਵੀ ਵੱਧ ਦੇਣਗੇ। ਤਾਂ ਉਹਨਾਂ ਨੂੰ ਵੀ ਮੁਰਗੀਆਂ ਪਸੰਦ ਆਉਣਗੀਆਂ ਵੀ ਵਾਕਿਆ ਮੁਰਗੀ ਦੇਸੀ ਆਂਡਾ ਦਿੰਦੀ ਹੈ। ਜੇ ਫਾਰਮਾਂ 'ਚ, ਬੰਦ ਫਾਰਮ 'ਚ ਆਂਡਾ ਲਵਾਂਗੇ ਤਾਂ ਪਿਓਰ ਆਂਡਾ ਦੇਸੀ ਨਹੀਂ ਗਿਣੀਵੇਗਾ। ਇਸ ਕਰਕੇ ਦੇਸੀ ਮੁਰਗੀ ਖੁੱਲ੍ਹੇ 'ਚੋਂ ਚਰਨ ਦੇ ਕਾਫੀ ਫਾਇਦੇ ਹਨ। ਤਾਂ ਅੱਗੇ ਹੋਰ ਵੀ ਵੀਡੀਓ ਤੁਹਾਨੂੰ ਟਾਈਮ ਟਾਈਮ ਸਾਰ ਦੱਸਦੇ ਰਹਾਂਗੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤਾਂ ਧੰਨਵਾਦ ਜੀ ਇੰਨਾ ਹੀ ਜਾਣਕਾਰੀ ਦੇਣ ਦੀ।